ਜਦੋਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਹੈ ਤਾਂ ਸਿੱਖਿਆ ਤੇ ਸਿਹਤ ਇਹ ਦੋਨਾਂ ਚੀਜ਼ਾਂ ਦੇ ਉੱਤੇ ਕਾਫੀ ਜ਼ੋਰ ਦਿੱਤਾ ਗਿਆ। ਪਰ ਹੁਣ ਤੁਹਾਨੂੰ ਦੱਸ ਦਈਏ ਵੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਹੈ ਜੀ ਮੌੜ ਮੰਡੀ ਹਲਕੇ MLA ਦੀ, ਤੇ ਇਹ ਵੀਡੀਓ ਦੇ ਵਿੱਚ ਕਾਫੀ ਸਾਰਾ ਵਿਰੋਧ ਉਸ ਦਾ ਹੋ ਰਿਹਾ ਹੈ ਕਿਉਂਕਿ ਉਹ ਉਦਘਾਟਨ ਕਰਨ ਜਿੱਥੇ ਪਹੁੰਚਿਆ ਉਹ ਬਿਲਡਿੰਗ ਤਾਂ ਪਹਿਲਾਂ ਹੀ ਉੱਥੇ ਬਣੀ ਹੋਈ ਸੀ।
M L
ਇਹ ਕਹਿਣਾ ਹੈ ਵੀਡੀਓ ਦੇ ਵਿੱਚ ਉੱਥੇ ਦੇ ਸਥਾਨਕ ਲੋਕਾਂ ਦਾ। ਤੇ ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਦੇਖੋ ਵੀਡੀਓ।
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਹਾਂ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ।
ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਹਾਂ। ਮੇਰੀ ਗੱਲ ਸੁਣ,
ਤੇ ਫਿਰ ਸ਼ਰੀਕੀ ਤਾਂ ਤਾਂ ਹੀ
ਕਿੱਥੇ ਹੈ, ਕਿੱਥੇ ਹੈ ਸ਼ਰੀਕ
ਮੇਰੀ
ਆਇਆ, ਤਾਂ ਹੀ
ਦੱਸ।
ਗੱਲ ਗੱਲ ਤਾਂ ਸੁਣੋ ਫਿਰ।
ਆਇਆ ਇੱਥੇ ਧੱਕੇ ਨਾਲ। ਜੇ ਸ਼ਰੀਕੀ ਸੀਗਾ ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣਨਾ, ਮੈਂ ਮੈਂ ਤੈਨੂੰ ਫਿਰ ਗੱਲ ਜਮਾ ਰਹਾਂਗਾ।
ਉਹ ਧੱਕੇ ਨਾਲ ਨਹੀਂ, ਪਤਾ ਕੀ ਆ, ਥੋੜੀ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ। ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਨਾ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ? ਇਹ ਬਣਾ ਕੇ ਗਏ ਤੂੰ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਹੈ।
ਇਹਦੇ ਪਰਦਾ ਪਾਉਣਾ ਕਿ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ, ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਕੇ ਪਰਦਾ ਤੁਸੀਂ ਇਹ
ਉਹ ਤਾਂ ਤੂੰ ਨਹੀਂ ਪੱਥਰ
ਇੱਕ ਮਿੰਟ,
ਤੁਹਾਡੇ ਨੇ
ਰੱਖ ਗਿਆ,
ਇੱਕ
ਯਾਰ ਇਹ
ਦੱਸ ਉਹ
ਮਿੰਟ, ਇੱਕ ਮਿੰਟ, ਗੱਲ ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ,
ਕੀ ਬਣਾਇਆ ਦੱਸ।
ਅੱਗ ਮੱਚੀ ਪਈ ਆ, ਤੂੰ ਇਹ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬ- ਜੇ ਬਣਾਇਆ ਤੇ ਤਾਂ ਹੀ ਬਣਾਇਆ, ਜੇ ਬਣਾਇਆ।
ਇੰਨੇ ਕਾ ਤਾਂ ਹੈ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗੁਆਂਢੀ ਆ ਸਾਡਾ ਜਿਹੜਾ ਝੋਲੀਆਂ ਅੜਦਾ ਸੀਗਾ।
ਬਾਕੀ ਇਹ ਪੂਰੀ ਵੀਡੀਓ bikramjit majithia ਦੇ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ ਤੇ ਉਹਨਾਂ ਨੇ ਇਸ ਮੁੱਦੇ ਦੇ ਉੱਤੇ ਸਰਕਾਰ ਨੂੰ ਵੀ ਜਿਹੜਾ ਘੇਰਿਆ ਹੈ। ਤੇ ਬਾਕੀ ਇਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਿਓ ਤੇ ਹੋਰ ਪੰਜਾਬ ਦੇ ਨਾਲ ਰਾਜਨੀਤੀ ਦੇ ਨਾਲ ਜੁੜੀਆਂ ਤਾਜ਼ਾ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।